ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂ ਮੱਲ੍ਹੀ ਢਾਬੇ ਤੇ। Nimana Malhi, ਮੱਲ੍ਹੀ ਢਾਬੇ ਤੇ ਬਹਿ ਕੇ ਰੋਟੀ ਖਾਊਗਾ। ਤੇ ਇਹ ਜਗ੍ਹਾ ਹੈਗੀ ਆ ਜੀ ਦਿੜਬਾ। ਦਿੜਬੇ ਆ ਗਏ ਆ ਤੇ ਲਗਭਗ ਅਸੀਂ ਸਵੇਰ ਤੁਰੇ ਸੀ 6:30 ਵਜੇ ਤੇ 260 ਕਿਲੋਮੀਟਰ ਦਾ ਸਫ਼ਰ ਆਪਾਂ ਮਿੱਤਰੋ ਦਿੱਤਾ ਕੱਢ, ਤੇ ਰਹਿ ਗਿਆ ਸਫ਼ਰ ਪਿੱਛੇ 310 ਕਿਲੋਮੀਟਰ ਦਾ। ਇੱਥੋਂ ਅਜੇ 310 ਕਿਲੋਮੀਟਰ ਅੱਗੇ ਉਤਰਾਖੰਡ ਆ। ਤੇ ਇਹ ਹੈਗਾ ਜੀ ਮੱਲ੍ਹੀ ਢਾਬਾ ਤੇ ਮੈਂ ਹੈਗਾ Nimana Malhi, ਤੇ Nimana Malhi ਮੱਲ੍ਹੀ ਢਾਬੇ ਤੇ ਆਣ ਕੇ ਰੋਟੀ ਖਾਊ ਫਿਰ। ਤੇ ਬਹੁਤ ਵਧੀਆ ਸਵਾਦਿਸ਼ਟ ਰੋਟੀ ਹੁੰਦੀ ਹੈ ਬਾਈ ਜੀ, ਇੱਥੇ ਆਣ ਕੇ ਖਾ ਕੇ ਤੇ ਉਸ ਤੋਂ ਬਾਅਦ ਆਪਾਂ ਰਵਾਨਗੀ ਕਰਾਂਗੇ। ਆ ਜਾ ਵੀ ਗੈਰੀ, ਤੂੰ ਵੀ ਖਾ ਲਾ ਤੇ ਮੈਂ ਵੀ ਖਾ ਲੈਣਾ। ਤੇ ਲਿਆਓ ਵੀ, ਆਉਣ ਦੇ ਵੀ ਫੁਲਕੇ। ਲੈ ਵੀ ਮਿੱਤਰੋ, ਆ ਚੱਕੋ ਵੀ, ਆ ਆ ਗਏ ਫੁਲਕੇ ਤੇ ਹੁਣ ਆਪਾਂ ਛਕਾਂਗੇ। ਆ ਫੜਾ ਦੇ। ਇਹ ਆਪਣੇ ਨਾਲ ਆਪਣਾ ਪੁੱਤਰ ਗੈਰੀ, ਠੀਕ ਹੈ। ਇਹਨੂੰ ਮੈਂ ਸਵੇਰ 5 ਵਜੇ ਉਠਾਇਆ, ਮੈਂ ਕਿਹਾ ਪੁੱਤ ਚੱਲ ਨਾਲ। ਮੈਂ ਕਿਹਾ ਯਾਰ ਦੋ ਬੰਦੇ ਦੋ ਹੀ ਹੁੰਦੇ ਆ। ਤੇ ਐਰਕੀ ਫਿਰ ਇਹਨੂੰ ਮੈਂ ਉਠਾਇਆ, ਇਹਦੀਆਂ ਚਾਰ ਛੁੱਟੀਆਂ ਕਰਾਈਆਂ। ਹਾਲਾਂਕਿ ਪਲੱਸ 2 ਚ ਪੜ੍ਹਦਾ ਏ?
ਹਾਂਜੀ, ਹਾਂਜੀ।
ਪਲੱਸ 2 ਚ ਪੜ੍ਹਦਾ। ਤੇ ਆ ਆ ਗਏ ਫੁਲਕੇ, ਵਾਹ ਵੀ ਵਾਹ, ਬੱਲੇ ਚੋਬਰੋ, ਵੈਰੀ ਗੁੱਡ। ਤੇ ਹੁਣ ਆਪਾਂ ਛਕਦੇ ਰੋਟੀ ਤੇ ਫੇਰ ਕਰਦੇ ਕੋਈ ਗੱਲਬਾਤ, ਫੇਰ ਕਰਦੇ ਜਿਹੜਾ ਰਹਿ ਗਿਆ ਸਫ਼ਰ ਤੈਅ, ਠੀਕ ਹੈ ਕਿ ਨਹੀਂ? ਉਹ ਆਪਣੀ ਖੜੀ PB 30 3120 ਹੈਂ। ਮਿੱਤਰੋ, ਖਾਣਾ ਧਾਣਾ ਜਿਹੜਾ ਕਿ ਆਪਾਂ ਕਰ ਲਿਆ ਕੰਪਲੀਟ ਤੇ ਇੱਥੋਂ ਆਪਾਂ ਰਵਾਨਗੀ। ਕਿਹੜਾ ਆਊਗਾ ਅੱਗੇ ਵੀਰੇ ਸ਼ਹਿਰ? ਪਾਤੜਾਂ। ਪਾਤੜਾਂ ਤੋਂ ਅੱਗੇ ਖਨੌਰੀ। ਖਨੌਰੀ ਬਾਰਡਰ ਬੜਾ ਮਸ਼ਹੂਰ ਖਨੌਰੀ ਬਾਰਡਰ ਆ, ਤੁਸੀਂ ਦੇਖਿਆ ਹੋਣਾ। ਉਹ ਖਨੌਰੀ ਟੱਪ ਕੇ ਆਪਾਂ ਉਸ ਤੋਂ ਬਾਅਦ ਹਰਿਆਣੇ ਚ ਐਂਟਰ ਕਰਾਂਗੇ, ਹਨਾ? ਹਰਿਆਣੇ ਤੋਂ ਬਾਅਦ ਗਾਂਹ ਉਤਰਾਖੰਡ। ਸਾਡੀ ਜਰਨੀ ਨਾਲ ਜੁੜੇ ਰਿਹਾ ਜੇ ਤੇ ਮਿਲਦੇ ਆ ਤੁਹਾਨੂੰ ਰਾਹਾਂ ਤੇ।